ਮਹਾਨ ਅਸਥਾਨ ਤੇ ਆਪ ਜੀ ਦਰਸ਼ਨ ਦਿਦਾਰੇ ਕਰਨੇ ਕਰ ਰਹੇ ਹੋ, ਜਿੱਥੇ ਭਾਰਤੀ ਹਕੂਮਤ ਦੇ ਆਦੇਸ਼ ਦੇ ਨਾਲ ਜੂਨ1984 ਦੇ ਵਿੱਚ ਭਾਰਤੀ ਫੌਜਾਂ ਜੋ ਹਨ, ਟੈਂਕਾਂ ਅਤੇ ਤੋਪਾਂ ਦੇ ਨਾਲ, ਮਾਰੂ ਹਥਿਆਰਾਂ ਦੇ ਨਾਲ ਲੈਸ ਹੋ ਕਰਕੇ ਜਿੱਥੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਹਿ ਢੇਰੀ ਕੀਤਾ ਗੁਰਮੁਖ ਪਿਆਰਿਓ, ਉੱਥੇ ਨਾਲ ਦੀ ਨਾਲ ਹੋਰ ਮਹਾਨ ਅਸਥਾਨ ਜਿੱਥੇ ਖਜ਼ਾਨਾ ਡਿਉਢੀ ਜੋ ਹੈ, ਉਸ ਦੇ ਆਪ ਜੀ ਦਰਸ਼ਨ ਦੀਦਾਰ ਕਰਦੇ ਹੋ। ਉਹਨਾਂ ਮਾਰੂ ਹਥਿਆਰਾਂ ਦਾ ਜੋ ਗੋਲੀਆਂ ਦੇ ਨਿਸ਼ਾਨ ਹਨ, ਉਹ ਆਪ ਜੀ ਦੇਖ ਸਕਦੇ ਹੋ। ਦਫ਼ਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ, ਤੇਜਾ ਸਿੰਘ ਸਮੁੰਦਰੀ ਹਾਲ, ਉੱਥੇ ਵੀ ਇਹ ਗੋਲੀਆਂ ਦੇ ਨਿਸ਼ਾਨ ਜੋ ਉਕਰੇ ਹੋਏ ਹਨ। ਔਰ ਇੱਥੋਂ ਤੱਕ ਜਿੱਥੇ ਇਹਨਾਂ ਧਾਰਮਿਕ ਸਥਾਨਾਂ ਨੂੰ ਢਹਿ ਢੇਰੀ ਕੀਤਾ ਗਿਆ, ਉੱਥੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਰੂਹਾਨੀਅਤ ਦੇ ਕੇਂਦਰ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਵੀ ਉਸ ਸਮੇਂ ਭਾਰਤੀ ਫੌਜ ਦੇ ਵੱਲੋਂ ਆਪਣੀ ਗੋਲੀ ਦਾ ਨਿਸ਼ਾਨਾ ਬਣਾਇਆ ਗਿਆ ਔਰ ਉਹ ਜ਼ਖਮੀ ਪਾਵਨ ਸਰੂਪ ਦੇ ਆਪ ਜੀ ਦਰਸ਼ਨ ਦੀਦਾਰ ਕਰ ਰਹੇ ਹੋ। ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦਾ ਮਹਾਨ ਅਸਥਾਨ, ਜਿੱਥੇ 30 ਸਿੰਘਾਂ ਨੇ ਅਬਦਾਲੀ ਦੀ ਫੌਜ ਦੇ ਨਾਲ, 30,000 ਫੌਜ ਦੇ ਨਾਲ ਟਾਕਰਾ ਲੈਣਾ ਕੀਤਾ। ਸੋ ਜਿੱਥੇ ਆਪ ਜੀ 26 ਮਈ ਤੋਂ ਲੈ ਕਰਕੇ 6 ਜੂਨ ਤੱਕ ਜੂਨ1984 ਦੇ ਘੱਲੂਘਾਰੇ ਨੂੰ ਸਮਰਪਿਤ ਤੇ ਸਤਿਗੁਰੂ ਪਾਤਸ਼ਾਹ ਜੀ ਜ਼ਖਮੀ ਪਾਵਨ ਸਰੂਪ ਦੇ ਦਰਸ਼ਨ ਦੀਦਾਰ ਜੋ ਹਨ ਸਵੇਰੇ 8 ਵਜੇ ਤੋਂ ਲੈ ਕਰਕੇ ਸੰਧਿਆ ਦੇ 6:50 ਮਿੰਟ ਤੱਕ, ਜਦੋਂ ਸੋਧਰ ਦੀ ਚੌਂਕੀ ਦੀ ਆਰੰਭਤਾ ਹੁੰਦੀ ਹੈ, ਉਸ ਸਮੇਂ ਤੱਕ ਆਪ ਜੀ ਨੂੰ ਦਰਸ਼ਨ ਦੀਦਾਰ ਕਰਵਾਏ ਜਾ ਰਹੇ ਹਨ। ਗੁਰਮੁਖ ਪਿਆਰਿਓ, ਆਪ ਜੀ ਨੇ ਪਿਆਰ ਦੇ ਨਾਲ ਦਰਸ਼ਨ ਕਰਨੇ ਹਨ ਤੇ ਜਿਨ੍ਹਾਂ ਨੇ ਦਰਸ਼ਨ ਕਰ ਲਏ ਹਨ, ਹੋਰਨਾਂ ਸੰਗਤਾਂ ਨੂੰ ਵੀ ਪ੍ਰੇਰਣਾ ਕਰਨੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਬੈਕ ਸਾਈਡ ਤੇ ਜੋ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦਾ ਮਹਾਨ ਅਸਥਾਨ ਹੈ, ਉੱਥੇ ਆਪ ਜੀ ਨੇ ਜ਼ਖਮੀ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਦੇ ਦਰਸ਼ਨ ਕਰਨੇ ਹਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਸ਼੍ਰੀ ਅਕਾਲ ਤਖਤ ਸਾਹਿਬ ਦਾ ਉਹ ਮਾਡਲ ਜੋ ਉਸ ਸਮੇਂ ਜੂਨ1984 ਦੇ ਵਿੱਚ ਭਾਰਤੀ ਫੌਜਾਂ ਦੇ ਵੱਲੋਂ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਸੋ ਉਹ ਮਾਡਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪ੍ਰਦਰਸ਼ਿਤ ਕੀਤਾ ਗਿਆ ਹੈ, ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਨੂੰ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਹਨ, ਉਹਨਾਂ ਨੂੰ ਗਿਆਤ ਹੋ ਸਕੇ ਕਿ ਕਿਵੇਂ ਭਾਰਤੀ ਹਕੂਮਤ ਦੇ ਆਦੇਸ਼ ਦੇ ਨਾਲ ਭਾਰਤੀ ਫੌਜਾਂ ਨੇ ਇਹ ਤੀਸਰਾ ਘੱਲੂਘਾਰਾ, ਜਿਸ ਦੇ ਵਿੱਚ ਸਿੱਖ ਕੌਮ ਦਾ ਜਾਨੀ ਅਤੇ ਮਾਲੀ ਨੁਕਸਾਨ ਹੋਇਆ, ਉਸ ਦੇ ਬਾਬਤ ਉਹਨਾਂ ਨੂੰ ਜਾਗਰੂਕ ਕੀਤਾ ਜਾ ਸਕੇ। ਸੋ ਆਪ ਜੀ ਜਿੱਥੇ ਉਹ ਗੋਲੀ ਵੇਖ ਰਹੇ ਹੋ, ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜ਼ਖਮੀ ਪਾਵਨ ਸਰੂਪ ਦੇ ਦਰਸ਼ਨ ਕਰ ਰਹੇ ਹੋ, ਨਾਲ ਹੀ ਉਹ ਖਜ਼ਾਨਾ ਜਿਹੜੇ ਅੰਗ ਗੋਲੀ ਦੀ ਮਾਰ ਦੇ ਨਾਲ ਪ੍ਰਭਾਵਿਤ ਹੋਏ, ਉਹ ਵੀ ਡੱਬੀ ਦੇ ਵਿੱਚ ਸੰਭਾਲ ਕਰਕੇ ਰੱਖੇ ਹੋਏ ਹਨ। ਉਹ ਖਜ਼ਾਨੇ ਦੇ ਵੀ ਆਪ ਜੀ ਦਰਸ਼ਨ ਕਰ ਸਕਦੇ ਹੋ। ਅੱਖਰ ਅੱਖਰ ਉਹ ਬੜੇ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਸੰਭਾਲ ਕਰਕੇ ਆਪ ਸਮੂਹ ਸੰਗਤਾਂ ਦੇ ਦਰਸ਼ਨ ਦੀਦਾਰ ਹਿੱਤ ਜੋ ਹਨ, ਉਹ ਰੱਖੇ ਗਏ ਹਨ। ਆਪ ਜੀ ਨੇ ਦਰਸ਼ਨ ਦੀਦਾਰ ਕਰਨੇ ਹਨ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਕੌਮ ਦੇ ਉਹਨਾਂ ਸੂਰਬੀਰ ਮਹਾਨ ਯੋਧਿਆਂ ਦੀ ਕਰਨੀ ਨੂੰ ਯਾਦ ਕਰਨਾ ਹੈ ਜੀ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।